ਲਓ ਜੀ, ਆਹ ਵੀਰ ਜੀ ਆਏ ਨੇ ਪਿੰਡ ਮਾੜੇ ਤੋਂ ਜੀ, ਛੋਟੇ ਮਾੜੇ।
ਛੋਟੇ ਮਾੜੇ।
ਤੇ ਬੜੀ ਮਿਹਨਤ ਕਰਕੇ ਆਏ ਵਿਚਾਰੇ, ਵੇਖੋ ਰੁੱਖਾਂ ਵਿੱਚ। ਤੇ ਤੁਸੀਂ ਆ ਤੰਦਰੁਸਤ ਬੰਦੇ ਹੋ ਗਏ, ਦੋ ਚਾਰ ਰੁੱਖ ਨਹੀਂ ਲਾ ਸਕਦੇ ਹੈਂ। ਤੇ ਆਹ ਵੀਰ ਘੱਟੋ ਘੱਟ ਦਸ ਰੁੱਖ ਲੈ ਕੇ ਚੱਲੇ।
ਖੇਤਾਂ ਖੇਤਾਂ ਦੇ ਬੂਟੇ ਰੱਖੀ ਬੈਠੇ ਨੇ ਲੋਕ ਇੱਥੋਂ ਜਾ ਕੇ, ਲਾਏ ਕੋਈ ਨਹੀਂ ਲੋਕਾਂ ਨੇ।
ਵੇਖ ਹੈਂ। ਹਾਂ, ਉਹ ਵੀ ਮਾੜੀ ਗੱਲ, ਜਿਹੜੇ ਖੇਤਾਂ 'ਚ ਜਾ ਕੇ ਤੁਸੀਂ ਰੱਖਦੇ ਨਾ, ਉਹ ਗੱਲ ਬਹੁਤ ਮਾੜੀ ਏ। ਆ ਭਾਊ ਕਹਿੰਦਾ ਵੀ ਮੈਂ ਆ ਵੇਖ ਕੇ ਆਇਆ ਜੀ। ਤੇ ਬਾਕੀ ਆਹ ਵੀਰ ਦਾ ਬਹੁਤ ਬਹੁਤ ਧੰਨਵਾਦ, ਆਹ ਬੜੀ ਮਿਹਰਬਾਨੀ ਦੀ। ਅਜੀ ਇੰਨੀ ਤਕਲੀਫ ਹੀ ਹੈ, ਫਿਰ ਰੁੱਖਾਂ ਦਾ ਬਹੁਤ ਸ਼ੌਂਕ ਹੈ ਜੀ। ਤੇ ਉਹ ਕਾਕੂ ਨਾਲ ਹੈ ਪਿੰਡ ਮਾੜਿਆਂ ਤੋਂ। ਇਹ ਪਿੰਡ ਆਏ ਜੀ ਪਿੰਡ ਲਾੜੀਆਂ ਦੇ ਜੀ। ਆ ਚੰਨ ਸਿੰਘ ਕਰਿਆਨੇ ਵਾਲਾ, ਤੁਹਾਨੂੰ ਪਤਾ ਹੀ ਹੈ।
ਬਾਕੀ ਜਿਹੜੇ ਵੀਰ ਕਾਲ ਕਰਦੇ ਨੇ ਨਾ, ਤੇ ਉਹ ਕੋਸ਼ਿਸ਼ ਕਰਿਆ ਕਰਨ ਕਿ ਸਾਡੇ ਨਾਲ WhatsApp ਤੇ ਕੰਟੈਕਟ ਕਰਿਆ ਕਰਨ।
ਬੜੀ ਮਿਹਰਬਾਨੀ ਵੀਰਾਂ ਦੀ ਜਿਹੜੇ ਆ ਬੂਟੇ ਲੈਣ ਆਏ ਜੀ। ਠੀਕ ਹੈ ਜੀ।